ਪਠਾਨਕੋਟ ਪੁਲਿਸ ਵੱਲੋਂ ਨਜਾਇਜ਼ ਮਾਈਨਿੰਗ ਉੱਤੇ ਫਿਰ ਵੱਡੀ ਕਾਰਵਾਈ ਕੀਤੀ ਗਈ ਹੈ ਦੱਸ ਦਈਏ ਕਿ ਹੁਣ ਪਠਾਨਕੋਟ ਦੇ ਹਲਕਾ ਸੁਜਾਨਪੁਰ ਵਿੱਚ ਪੈਂਦੇ ਮਾਧਪੁਰ ਏਰੀਆ ਬੇੜੀਆਂ ਬਜ਼ੁਰਗ ਵਿੱਚ ਇਹ ਕਾਰਵਾਈ ਕੀਤੀ ਗਈ ਹੈ ਜਿੱਥੇ ਖੁਦ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਦੋਂ ਅੱਜ ਰੇਡ ਕੀਤੀ ਗਈ ਤਾਂ ਦੋ ਕ੍ਰੈਸ਼ਰ ਮਾਲਕਾਂ ਨੂੰ ਨਜਾਇਜ਼ ਮਾਈਨਿੰਗ ਕਰਦੇ ਹੋਏ ਪਾਇਆ ਗਿਆ ਜਿਨ੍ਹਾਂ ਵਿੱਚੋਂ ਇੱਕ ਨਵ ਦੁਰਗਾ ਸਟੋਨ ਕ੍ਰੈਸ਼ਰ ਅਤੇ ਦੂਸਰਾ ਕੈਸਲੀ ਸਟੋਨ ਕ੍ਰਸ਼ਰ ਸੀ ਜਿਸ ਦੇ ਚਲਦੇ ਤੁਰੰਤ ਉਨ੍ਹਾਂ ਵੱਲੋਂ ਦੋ ਪੋਕਲਨ ਮਸ਼ੀਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਅਤੇ ਇਸ ਦੀ ਸੂਚਨਾ ਤੁਰੰਤ ਸੁਜਾਨਪੁਰ ਪੁਲਿਸ ਨੂੰ ਦਿੱਤੀ ਜਿਸ ਤੋਂ ਬਾਅਦ ਸੁਜਾਨਪੁਰ ਪੁਲਿਸ ਵੱਲੋਂ ਉਸ ਉੱਤੇ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰ ਲਿਆ ਗਿਆ ਇਸ ਗੱਲ ਦਾ ਖੁਦ ਖੁਲਾਸਾ ਮਾਈਨਿੰਗ ਅਧਿਕਾਰੀ ਵੱਲੋਂ ਕੀਤਾ ਗਿਆ ਐਕਚੁਅਲੀ ਅੱਜ ਸਵੇਰੇ ਅੱਜ ਸਤਾਰਾਂ ਤਰੀਕ ਨੂੰ ਸਵੇਰੇ ਰੂਟੀਨ ਚੈਕਿੰਗ ਦੇ ਦੌਰਾਨ ਆਪਾਂ ਮਾਧੋਪੁਰ ਪ੍ਰੈਸ਼ਰ ਜ਼ੋਨ ਦੇ ਵਿੱਚ ਚੈਕਿੰਗ ਕਰ ਰਹੇ ਸੀ ਇਸ ਦੌਰਾਨ ਮੈਂ ਤੇ ਮੇਰੀ ਟੀਮ ਨੇ ਦੇਖਿਆ ਕਿ ਕੇਸਰੀ ਸਟੋਨ ਕ੍ਰਸ਼ਰ ਤੇ ਇੱਕ ਪੋਕਲਨ ਮਸ਼ੀਨ ਸੀ ਮਾਈਨਿੰਗ ਕਰ ਰਹੀ ਸੀ ਤੇ ਮੈਂ ਤੇ ਮੇਰੀ ਟੀਮ ਨੇ ਅੱਜ ਜਾ ਕੇ ਉਹਨੂੰ ਮਸ਼ੀਨ ਨੂੰ ਕੱਪ ਕਰ ਲਿਆ ਮਸ਼ੀਨ ਦਾ ਡਰਾਈਵਰ ਤੇ ਮੌਕੇ ਤੇ ਫਰਾਰ ਹੋ ਗਿਆ ਅਜੇ ਉਸਦੇ ਵਿਰੁੱਧ ਆਪਾਂ ਕਾਰਵਾਈ ਕਰ ਹੀ ਰਹੇ ਸੀ ਕਿ ਸਾਡਾ ਧਿਆਨ ਉਹਦੇ ਨਾਲ ਹੀ ਲੱਗਦੇ ਇੱਕ ਨਵadurga ਸਟੋਨ ਕ੍ਰਸ਼ਰ ਤੇ ਪਿਆ ਉਸ ਸਟੋਨ ਕ੍ਰਸ਼ਰ ਦੇ ਨਾਲ ਲੱਗਦੀ ਜ਼ਮੀਨ ਤੇ ਵੀ ਇੱਕ ਮਸ਼ੀਨ ਮਾਈਨਿੰਗ ਕਰਦੀ ਲੱਭ ਲਈ ਸੀ ਸਾਨੂੰ ਆਪਾਂ ਤੁਰੰਤ ਐਕਸ਼ਨ ਲੈਂਦੇ ਹੋਏ ਉਸ ਮਸ਼ੀਨ ਨੂੰ ਵੀ ਕਾਬੂ ਕਰ ਲਿਆ ਅਤੇ ਮੌਕੇ ਤੇ थाना ਸੁਦਾਨਪੁਰ ਦੇ ਐਸਐਚਓ ਸਾਹਿਬ ਨੂੰ ਆਪਾਂ ਇਤਲਾ ਕਰਤੀ। ਉਹਨਾਂ ਦੀ ਟੀਮ ਤੁਰੰਤ ਮੌਕੇ ਤੇ ਆ ਗਈ। ਆਪਾਂ ਇਹਨਾਂ ਦੋਨਾਂ ਕਰਕਟੋਨ ਪ੍ਰੈਸ਼ਰ ਦੀ ਰਿਪੋਰਟ ਐਸਐਚਓ ਸਾਹਿਬ ਨੂੰ ਕਰਤੀ ਹੈ। ਉਹਨਾਂ ਵੱਲੋਂ ਐਫਆਈਆਰ ਦਰਜ ਕਰ ਲਈ ਗਈ ਹੈ ਇਸ ਨਾਮਲੇ 'ਚ। ਮੇਰੀ ਇਹ ਹੀ ਬੇਨਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਇਲੀਗਲ ਮਾਈਨਿੰਗ ਵਿੱਚ ਜਿਹੜੇ ਲਿਫਟ ਲੋਕ ਹੈਗੇ ਆ ਇਸ ਤਰ੍ਹਾਂ ਦੀ ਕੋਈ ਵੀ ਹਰਕਤ ਨਾ ਕਰਨੀ। ਸਾਡੀ ਟੀਮ ਵੱਲੋਂ ਲਗਾਤਾਰ ਮੋਨਿਟਰਿੰਗ ਕੀਤੀ ਜਾ ਰਹੀ ਹੈ ਜੇਕਰ ਕੋਈ ਇਲੀਗਲ ਮਾਈਨਿੰਗ ਕਰਦਾ ਫੜਿਆ ਗਿਆ ਉਸ ਦੇ ਵਿਰੁੱਧ ਤੁਰੰਤ ਕੜੀ ਕਾਰਵਾਈ ਕੀਤੀ ਜਾਏਗੀ